ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਦੇਸ਼ ਦੇ ਇਤਿਹਾਸ 'ਚ ਸ਼ਾਇਦ ਪਹਿਲੀ ਵਾਰ ਦੇਸ਼ ਦੀ ਸੁਪਰੀਮ ਕੋਰਟ ਦੇ ਮੁੱਖ ਜੱਜ ਚੀਫ਼ ਜਸਟਿਸ ਸ਼੍ਰੀ BR Gavai ਦੇ ਉੱਤੇ ਇੱਕ ਵਕੀਲ ਨੇ ਜੁੱਤਾ ਸੁੱਟਿਆ ਤੇ ਜਦੋਂ ਉਹਨੂੰ ਫੜ ਕੇ ਉੱਥੋਂ ਦੇ ਗਾਰਡ ਬਾਹਰ ਲੈ ਕੇ ਗਏ ਤਾਂ ਉਹਨੇ ਨਾਅਰਾ ਲਾਇਆ, "ਸਨਾਤਨ ਕਾ ਅਪਮਾਨ ਨਹੀਂ ਸਹੇਗਾ ਹਿੰਦੁਸਤਾਨ।" ਸੋ ਇਹਦੇ ਉੱਤੇ ਚਾਹੇ ਸਾਰੀਆਂ ਪਾਰਟੀਆਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਮੇਤ ਇਸ ਘਟਨਾ ਦੀ ਨਿੰਦਿਆ ਕੀਤੀ ਹੈ, ਪਰ ਇਹ ਘਟਨਾ ਕਿਉਂ ਹੋਈ ਹੈ, ਅਜਿਹਾ ਕਿਉਂ ਹੋਇਆ ਹੈ, ਉਹਦੇ ਬਾਰੇ 'ਚ ਥੋੜ੍ਹੀ ਜਿਹੀ ਗੱਲ ਤੁਹਾਡੇ ਨਾਲ ਕਰਨੀ ਚਾਹਾਂਗੇ। ਕੁਝ ਦਿਨ ਪਹਿਲਾਂ ਉਹਨਾਂ ਦੇ ਕੋਲ ਇੱਕ ਕੇਸ ਆਉਂਦਾ ਹੈ। ਇੱਕ ਵਿਅਕਤੀ ਕਹਿੰਦਾ ਹੈ ਵੀ ਜਿਹੜਾ ਮੱਧ ਪ੍ਰਦੇਸ਼ ਦੇ ਵਿੱਚ ਖਜੁਰਾਹੋ ਦੇ ਵਿੱਚ ਭਗਵਾਨ ਵਿਸ਼ਨੂੰ ਦੀ ਮੂਰਤੀ ਹੈ, ਉਹ ਖੰਡਿਤ ਹੋਈ ਹੋਈ ਹੈ, ਉਹਨੂੰ ਠੀਕ ਕਰਵਾਇਆ ਜਾਵੇ, ਉਹਦਾ ਹੁਕਮ ਕਰੋ ਤੁਸੀਂ। ਉਹਨਾਂ ਨੇ ਉਹਦੀ ਉਹ ਪਟੀਸ਼ਨ ਰੱਦ ਕਰ ਦਿੱਤੀ ਤੇ ਉਹਨੂੰ ਕਿਹਾ ਵੀ ਤੁਸੀਂ ਭਗਵਾਨ ਜੀ ਨੂੰ ਦੇ ਵਿੱਚ ਇੰਨਾ ਵਿਸ਼ਵਾਸ ਰੱਖਦੇ ਹੋ, ਤੁਹਾਡਾ ਇੰਨੀ ਉਹ ਹੈ, ਤਾਂ ਤੁਸੀਂ ਉਹਨਾਂ ਨੂੰ ਇਹ ਬੇਨਤੀ ਕਰ ਲਓ, ਉਹ ਤਾਂ ਬਹੁਤ ਸ਼ਕਤੀਮਾਨ ਨੇ। ਇਹਦੇ ਉੱਤੇ ਰੌਲਾ ਪੈ ਗਿਆ। ਹਿੰਦੂਤਵੀ ਜਥੇਬੰਦੀਆਂ ਤੇ ਹੋਰਾਂ ਨੇ ਟਰੋਲਿੰਗ ਕਰਨੀ ਸ਼ੁਰੂ ਕਰ ਦਿੱਤੀ। 2 ਦਿਨਾਂ ਬਾਅਦ ਉਹਨਾਂ ਨੇ ਚੱਲਦੀ ਅਦਾਲਤ ਦੇ ਵਿੱਚ ਇਹ ਗੱਲ ਕਹੀ ਕਿ ਵੀ ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਤੇ ਮੈਂ ਇੱਕ ਸੱਚਾ ਸੈਕੂਲਰਿਸਟ ਹਾਂ ਤੇ ਮੇਰੀ ਕੋਈ ਅਜਿਹੀ ਮੰਦ ਭਾਵਨਾ ਨਹੀਂ ਵੀ ਮੈਂ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਾਵਾਂ, ਤੇ ਕਿਉਂਕਿ ਇਸ ਤੋਂ ਬਾਅਦ ਮਸਲਾ ਬੰਦ ਹੋ ਜਾਣਾ ਚਾਹੀਦਾ ਸੀ। ਪਰ ਇਹ ਇੱਕ ਪਿਛਲੇ 10 ਸਾਲਾਂ ਤੋਂ ਖਾਸ ਤੌਰ ਤੇ, ਉਦੋਂ ਪਹਿਲਾਂ ਵੀ, 1925 ਤੋਂ ਵੀ, ਉਦੋਂ ਵੀ ਪਹਿਲਾਂ ਇੱਕ ਜਿਹੜੀ ਕੱਟੜਤਾ ਹੈ, ਉਹ ਬਹੁਤ ਜ਼ਿਆਦਾ ਫੈਲਾਈ ਜਾ ਰਹੀ ਹੈ। ਉਹਦੇ ਬਾਰੇ 'ਚ ਮਹਾਤਮਾ ਗਾਂਧੀ ਦੇ ਵਿਚਾਰ ਵੀ ਨੇ ਵੀ ਇਹ ਸੰਘ ਕਿਸ ਤਰ੍ਹਾਂ ਦੀ ਜਥੇਬੰਦੀ ਹੈ, ਹੋਰਾਂ ਲੋਕਾਂ ਦੇ ਵੀ ਹੈ ਬਹੁਤ ਵੱਡੀ ਪੱਧਰ ਦੇ ਉੱਤੇ, ਤੇ ਉਹ ਇਹ ਇੱਕ ਨਫ਼ਰਤ ਦਾ ਮਾਹੌਲ ਲਗਾਤਾਰ ਬਣਾ ਕੇ ਰੱਖਦੇ ਹੈ। ਤੇ ਸਾਡੇ ਦੇਸ਼ ਦੇ ਵਿੱਚ ਜੇ ਕੋਈ ਅੱਡ ਅੱਡ ਵਿਚਾਰਧਾਰਾਵਾਂ ਰਹੀਆਂ ਨੇ, ਉਹ ਲੋਕ ਵੀ ਰਹੇ ਹੈ ਜਿਹੜੇ ਇਹਨਾਂ ਸਾਰੀਆਂ ਗੱਲਾਂ ਨੂੰ ਨਹੀਂ ਮੰਨਦੇ ਰਹੇ। ਇੱਥੋਂ ਤੱਕ ਕਿ ਜਿਸ ਅੰਬੇਦਕਰ ਦਾ ਪਾਠ ਦਿਨ ਰਾਤ ਪੜ੍ਹਦੇ ਹੈ ਮੋਦੀ ਜੀ ਤੇ ਉਹਨਾਂ ਦੀ ਪਾਰਟੀ, ਉਹ ਤੇ ਸੰਘ ਮੁਖੀ ਵੀ ਕਹਿੰਦਾ ਹੈ, ਉਸ ਅੰਬੇਦਕਰ ਸਾਹਿਬ ਨੇ ਜਦੋਂ ਬੁੱਧ ਧਰਮ ਨੂੰ ਅਪਣਾਇਆ ਤਾਂ ਉਸ ਟਾਈਮ ਉਹਨਾਂ ਨੇ 22 ਪ੍ਰਤਿਗਿਆਵਾਂ ਲਈਆਂ ਸੀ। ਉਹਨਾਂ ਪ੍ਰਤਿਗਿਆ ਦੇ ਵਿੱਚ ਇਹਨਾਂ ਜਿਹੜੇ ਜਿਨ੍ਹਾਂ ਨੂੰ ਇਹ ਦੇਵਤੀ ਦੇਵੀ ਮੰਨਦੇ ਆ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਉਹ ਮੰਨਣ ਉਹਨਾਂ ਨੂੰ, ਪਰ ਮਹਾਤਮਾ ਆਪਣੇ ਦੂਜੇ ਜਿਹੜੇ ਡਾਕਟਰ ਅੰਬੇਦਕਰ ਜੀ ਹੈ, ਉਹਨਾਂ ਨੇ ਜੋ 22 ਪ੍ਰਤਿਗਿਆਵਾਂ ਲਈਆਂ ਸੀ, ਉਹਨੂੰ ਪੜ੍ਹ ਲੈਣ। ਸੋ ਇਹ ਅੱਡ ਅੱਡ ਲੋਕਾਂ ਦੇ ਅੱਡ ਅੱਡ ਵਿਚਾਰ ਨੇ ਤੇ ਸਾਨੂੰ ਉਹਨਾਂ ਸਾਰੇ ਵਿਚਾਰਾਂ ਨੂੰ ਆਪਣੇ ਉਹਨਾਂ ਵਿਚਾਰਾਂ ਦੇ ਵਿਰੁੱਧ ਦੂਜੇ ਵਿਚਾਰ ਦਿਓ ਤੁਸੀਂ, ਉਹ ਸਾਰਾ ਹੋਵੇ, ਪਰ ਤੁਸੀਂ ਕਿਸੇ ਜੱਜ ਦੇ ਉੱਤੇ ਆ ਕੇ ਇਸ ਤਰ੍ਹਾਂ ਸਿੱਟਦੇ ਹੋ, ਇਹ ਵੱਡੀ ਬਿਮਾਰੀ ਦੀ ਇੱਕ ਨਿਸ਼ਾਨੀ ਹੈ। ਉਸੇ ਬਿਮਾਰੀ ਦੇ ਵਿੱਚੋਂ ਹੀ ਅਸੀਂ ਦੇਖਿਆ ਕਿ ਸਾਡੇ ਜਲੰਧਰ ਦੇ ਵਿੱਚ ਮੁਸਲਮ ਭਾਈਚਾਰੇ ਦੇ ਲੋਕ ਅੱਲਾਹੂ ਅਕਬਰ ਕਹਿੰਦੇ ਜਾਂਦੇ ਹੈ ਤੇ ਇੱਕ ਬੰਦਾ ਆਉਂਦਾ ਹੈ ਕਿਸੇ ਤਰ੍ਹਾਂ ਦਾ, ਤੁਰਿਆ ਜਾਂਦਾ ਹੈ, ਉਹ ਜੈ ਸ਼੍ਰੀ ਰਾਮ ਦੇ ਨਾਅਰੇ ਲਾਉਣੇ ਸ਼ੁਰੂ ਕਰ ਦਿੰਦਾ ਹੈ, ਝਗੜਾ ਹੁੰਦਾ ਹੈ ਤੇ ਫਿਰ ਚਲੋ ਬਚਤ ਰਹਿ ਗਈ, ਸ਼ੁਕਰ ਹੈ ਕਿ ਪੰਜਾਬ ਦੀ ਅਮਨ ਸ਼ਾਂਤੀ ਨੂੰ ਅੱਗ ਨਹੀਂ ਲੱਗੀ। ਪਰ ਸਾਰੇ ਦੇਸ਼ ਦੇ ਵਿੱਚ ਹੀ ਕੋਈ ਹਿੰਦੂ ਤਿਉਹਾਰ ਹੋਵੇ, ਉਹਨਾਂ ਨੇ ਜਿਹੜਾ ਜਲੂਸ ਕੱਢਣਾ ਹੈ ਉਧਰ ਦੀ ਕੱਢਣਾ ਹੈ ਜਿੱਧਰ ਮੁਸਲਮ ਆਬਾਦੀ ਹੈ, ਤੇ ਉਹਨਾਂ ਦੇ ਧਾਰਮਿਕ ਸਥਾਨਾਂ ਅੱਗੇ ਖੜ੍ਹ ਕੇ ਜਿਹੜੇ ਬੜੇ ਮਾੜੀ ਕਿਸਮ ਦੇ ਨਾਅਰੇ ਲਾਉਣੇ ਹੈ, ਡੀਜੇ ਵਜਾਉਣੇ ਹੈ। ਹੁਣ ਉੜੀਸਾ ਦੇ ਵਿੱਚ, ਕਟਕ ਦੇ ਵਿੱਚ ਆ ਜਿਹੜੀਆਂ ਮੂਰਤੀਆਂ ਦਾ ਵਿਸਰਜਨ ਕਰਦੇ ਆ, ਉਹ ਕਰਨਾ ਸੀਗਾ। ਉੱਥੇ ਕੋਈ ਇਹੀ ਜਿਹੀ ਗੱਲ ਤੇ ਕੋਈ ਗੱਲ ਹੋ ਗਈ ਤੇ ਤਣਾਅ ਪੈਦਾ ਹੋ ਗਿਆ। ਤਣਾਅ ਪੈਦਾ ਹੋ ਗਿਆ ਤਾਂ ਵਿਸ਼ਵ ਹਿੰਦੂ ਪ੍ਰੀਸ਼ਦ ਨੇ ਕੱਲ੍ਹ 6 ਤਰੀਕ ਵਾਸਤੇ ਐਲਾਨ ਕਰ ਦਿੱਤਾ ਵੀ ਅਸੀਂ ਬੰਦ ਰੱਖਾਂਗੇ ਕਟਕ ਨੂੰ। ਤੇ ਉਹ ਬੰਦ ਕਰਾਉਣ ਲਈ 5 ਤਰੀਕ ਨੂੰ ਮੋਟਰਸਾਈਕਲਾਂ ਦੇ ਉੱਤੇ ਪ੍ਰਚਾਰ ਕਰਦੇ ਫਿਰਦੇ ਹੈ ਤੇ ਉਹ ਉਸ ਏਰੀਏ 'ਚ ਜਾਣਾ ਚਾਹੁੰਦੇ ਸੀ ਜਿੱਥੇ ਮੁਸਲਮ ਆਬਾਦੀ ਹੈ ਤੇ ਤਣਾਅ ਵੱਧ ਜਾਵੇ। ਉੱਥੋਂ ਦੀ ਪੁਲਿਸ ਨੇ ਉਹਨੂੰ ਰੋਕਿਆ ਵੀ ਨਹੀਂ ਵੀ ਅਸੀਂ ਨਹੀਂ ਜਾਣ ਦੇਣਾ। ਉਹ ਪੁਲਿਸ ਦੇ ਆਖੇ ਨਹੀਂ ਲੱਗੇ, ਉਹਨਾਂ ਨਾਲ ਝੜਪਾਂ ਹੋਈਆਂ। ਉੱਥੋਂ ਦੇ ਇੱਕ DCP ਹੈ ਜਿਹੜੇ ਉਹ ਜ਼ਖਮੀ ਹੋਏ ਹੈ ਤੇ ਇੱਕ ਹੋਰ ਜਿਹੜਾ ਅਫਸਰ ਹੈਗਾ ਉੱਥੋਂ ਦਾ, ਉਹ ਖਾਸ ਜ਼ਖਮੀ ਹੋਇਆ ਹੈ ਤੇ ICU 'ਚ ਭਰਤੀ ਹੈ। ਉੱਥੋਂ ਦਾ ਜਿਹੜਾ SCD medical college ਤੇ ਹਸਪੀਟਲ ਹੈ, ਉਹਦੇ ICU 'ਚ ਭਰਤੀ ਹੈ ਇੱਕ ਪੁਲਿਸ ਦਾ ਅਫਸਰ, ਪਾਂਡਾ ਉਹਦਾ ਨਾਂ ਹੈ। ਸੋ ਇਸ ਕਿਸਮ ਦੀ ਗੱਲ। ਤੇ ਦੂਜਾ ਜਿਹੜਾ ਹੈ, ਮੱਧ ਪ੍ਰਦੇਸ਼ ਦੇ ਇੰਦੌਰ ਦੇ ਵਿੱਚ ਇੱਕ MLA ਹੈ BJP ਦੀ, ਜਿਹਦਾ ਨਾਂ ਹੈ ਮਾਲਿਨੀ ਗੌੜ। ਉਹਦਾ ਜਿਹੜਾ ਮੁੰਡਾ ਹੈਗਾ, ਉਹ ਇੰਦੌਰ ਦੀ ਵਾਈਸ, ਜਿਹੜੀ ਯੂਨਿਟ ਹੈ BJP ਦੀ, ਉਹਦਾ ਵਾਈਸ ਪ੍ਰੈਜ਼ੀਡੈਂਟ ਹੈ। ਤੇ ਉਸ ਨੇ ਜਿਹੜਾ ਐਲਾਨ ਕਰ ਦਿੱਤਾ ਵੀ ਜਿਹੜਾ ਉੱਥੋਂ ਦਾ ਇੰਦੌਰ ਦਾ ਸੀਤਲਾ ਮਾਤਾ ਬਾਜ਼ਾਰ ਹੈ, ਜਿੱਥੇ 100 ਸਾਲ ਤੋਂ ਵੀ ਵੱਧ ਸਮੇਂ ਤੋਂ ਹਿੰਦੂ ਮੁਸਲਮਾਨ ਇਕੱਠੇ ਰਹਿ ਰਹੇ ਹੈ। ਜੇ ਹਿੰਦੂਆਂ ਦੀ ਦੁਕਾਨ ਹੈ ਤਾਂ ਉਹ 'ਤੇ ਮੁਸਲਮਾਨ ਵਰਕਰ ਲੱਗੇ ਹੋਏ ਹੈ, ਜੇ ਕਿਤੇ ਮੁਸਲਮਾਨ ਦੀ ਦੁਕਾਨ ਹੈ ਤਾਂ ਹਿੰਦੂ ਵਰਕਰ ਲੱਗੇ ਹੋਏ ਹੈ ਵਗੈਰਾ। ਸਾਂਝ ਨਾਲ ਰਹਿੰਦੇ ਹੈ, ਇੱਕ ਦੂਜੇ ਨਾਲ ਖਾਂਦੇ ਹੈ, ਪੀਂਦੇ ਹੈ, ਬੈਠਦੇ ਹੈ, ਉੱਠਦੇ ਹੈ, ਕੋਈ ਕਿਸੇ ਨੂੰ ਸਮੱਸਿਆ ਨਹੀਂ ਆਈ। ਪਰ ਕਿਉਂਕਿ ਇਸ ਗੱਲ ਦੀ ਤਾਂ ਸਮੱਸਿਆ BJP ਨੂੰ ਹੈ, RSS ਨੂੰ ਹੈ। ਚਾਹੇ RSS ਦੇ ਮੁਖੀ ਰੋਜ਼ ਖੇਖਣ ਕਰਦੇ ਹੈ ਵੀ ਇਹ ਇੱਕੋ ਹੀ ਨੇ, ਕਿਸੇ ਦੇ ਧਰਮਾਂ ਦਾ ਖਿਆਲ ਰੱਖੋ, ਫਲਾਣਾ, ਉੱਤੋਂ ਉੱਤੋਂ ਗੱਲ ਕਰਦੇ ਹੈ, ਪਰ ਅੰਦਰ ਜਿਹੜੀਆਂ ਭੀੜਾਂ ਨੂੰ ਤੁਸੀਂ ਇੱਕ ਝੁੰਮਲਾਇਆ ਹੋਇਆ, ਜਿਹੜੀਆਂ ਸੜਕਾਂ ਤੇ ਤੁਰੀਆਂ ਫਿਰਦੀਆਂ ਨੇ, ਉਹ ਕਿੱਥੇ ਤੁਹਾਡੀਆਂ, ਤੁਸੀਂ ਇਹ ਗੱਲ ਸੁਣਾਉਣਾ ਵੀ ਨਹੀਂ ਚਾਹੁੰਦੇ ਉਹਨਾਂ ਨੂੰ, ਜੋ ਸੁਣਾਉਣਾ ਚਾਹੁੰਦੇ ਉਹ ਸੁਣਦੇ ਨੇ, ਉਹਨਾਂ ਨੂੰ ਪਤਾ ਹੈ ਵੀ ਇਹ ਸਾਨੂੰ ਕੀ ਕਿਹਾ ਗਿਆ ਇਹਦੇ ਤੇ। ਤੇ ਉਹ ਜਿਹੜੀ ਡੌਗ ਵਿਸਲ ਪੋਲਿਟਿਕਸ ਹੈ, ਉਸ ਪੋਲਿਟਿਕਸ ਨੂੰ ਉਹ ਜਾਣਦੇ ਹੈ। ਤੇ ਇਸੇ ਕਰਕੇ ਉਹਨਾਂ ਨੇ ਐਲਾਨ ਕਰ ਦਿੱਤਾ ਪਿੱਛੇ, ਤੇ ਉਸ ਏਕਲਵਿਆ ਗੌੜ ਹੈ ਉਹਦਾ ਨਾਂ ਮੁੰਡੇ ਦਾ, ਜਿਹੜਾ MLA ਦਾ ਬੇਟਾ ਹੈਗਾ, ਤੇ ਉਸ ਨੇ ਹਿੰਦੂ ਰਕਸ਼ਕ ਨਾਂ ਦੀ ਇੱਕ ਸੰਸਥਾ ਬਣਾਈ ਹੋਈ ਹੈ। ਉਸ ਹਿੰਦੂ ਰਕਸ਼ਕ ਸੰਸਥਾ ਵੱਲੋਂ ਐਲਾਨ ਕਰਤਾ ਵੀ 25 ਸਤੰਬਰ ਤੱਕ ਤੁਸੀਂ ਸਾਰੀਆਂ ਦੁਕਾਨਾਂ ਦੇ ਵਿੱਚੋਂ ਇੱਥੋਂ ਛੱਡ ਦਿਓ, ਇਸ ਏਰੀਏ ਚੋਂ ਨਿਕਲ ਜਾਓ ਬਾਹਰ। ਤੇ ਉਹ ਵਿਚਾਰੇ ਕਿਸੇ ਨੇ ਕੋਈ ਕਰਿਆ ਹੋਇਆ, ਕੋਈ ਪਹਿਲਾਂ ਦੁਕਾਨ, ਪਹਿਲਾਂ ਵਰਕਰ ਲੱਗਿਆ ਰਿਹਾ, ਹੌਲੀ ਹੌਲੀ ਕਰਕੇ ਕੋਈ ਛੋਟੀ ਦੁਕਾਨ ਪਾ ਲਈ। ਇੱਕ ਬੰਦੇ ਨੇ 10 ਲੱਖ ਰੁਪਈਏ ਦਾ ਮਾਲ ਪਾ ਲਿਆ ਉੱਥੇ ਵੇਚਣ ਲਈ ਕੱਪੜਾ ਮਾਰਕੀਟ ਦੇ ਵਿੱਚ। ਤੇ ਉਹ ਜਦੋਂ ਇਹ ਅਲਟੀਮੇਟਮ ਆ ਗਿਆ, ਉਹਨੇ ਸਸਤਾ ਕਰਕੇ ਵੇਚਣਾ ਸ਼ੁਰੂ ਕਰਤਾ ਵੀ 10 ਲੱਖ ਮੈਂ ਲਾਇਆ, ਜੇ ਮੇਰਾ 4-5 ਲੱਖ ਵੀ ਮੁੜ ਆਉਂਦਾ ਤਾਂ ਵੀ ਚੰਗਾ ਹੈ। ਸੋ ਉਹਨਾਂ ਨੂੰ ਘਰੋਂ ਬੇਘਰ ਕਰਨ ਦੀਆਂ ਪੂਰੀਆਂ ਕੋਸ਼ਿਸ਼ਾਂ ਨੇ। ਤੇ ਪਰ ਉੱਥੋਂ ਦੇ ਹਿੰਦੂ ਜਿਹੜੇ ਵਪਾਰੀ ਨੇ, ਉਹ ਵੀ ਇਸ ਗੱਲ ਦਾ ਬੁਰਾ ਮਨਾਉਂਦੇ ਆ। ਪਰ ਕਿਉਂਕਿ ਰਾਜ ਸਰਕਾਰ ਉਹਨਾਂ ਦੀ ਹੈ, ਪੁਲਿਸ ਕੋਲ ਸ਼ਿਕਾਇਤਾਂ ਕੀਤੀਆਂ ਨੇ, ਪੁਲਿਸ ਕਹਿੰਦੇ ਹਾਂ ਦੇਖਾਂਗੇ, ਕਰਾਂਗੇ, ਕੁਛ ਨਹੀਂ ਕਰ ਰਹੇ, ਉਹਨਾਂ ਤੇ ਕੋਈ ਐਕਸ਼ਨ ਨਹੀਂ। ਤੇ ਉਹ ਇਸ ਤਰ੍ਹਾਂ ਦੀਆਂ ਨਫ਼ਰਤੀ ਗੱਲਾਂ ਕਰਦੇ ਆ, ਉਹਦੇ ਤੇ ਕੋਈ ਐਕਸ਼ਨ ਨਹੀਂ। ਕਿਸੇ ਕੋਰਟ ਨੇ ਸੂਓ ਮੋਟੋ ਨੋਟਿਸ ਨਹੀਂ ਲਿਆ, ਕਿਸੇ ਹਾਈ ਕੋਰਟ ਨੇ ਜਾਂ ਸੁਪਰੀਮ ਕੋਰਟ ਨੇ, ਕਿਉਂਕਿ ਉਹਨਾਂ ਦਾ ਰਾਜ ਕਹੋ ਜਾਂ ਕੁਰਾਜ ਕਹੋ, ਇਹ ਚੱਲ ਰਿਹਾ ਹੈ। ਤੇ ਮੁਸਲਮਾਨਾਂ ਨੂੰ ਦੂਜੇ ਦਰਜੇ ਦੇ ਸ਼ਹਿਰੀ ਦਰਸਾਉਣ ਦਾ ਪੂਰਾ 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 ਉਹਨਾਂ ਨੇ ਸਾਮਾ ਤਿਆਰ ਕੀਤਾ ਹੋਇਆ ਸਾਰੇ ਦੇਸ਼ ਦੇ ਵਿੱਚ ਹੀ। ਤੇ ਇਸੇ ਕਰਕੇ ਇਹਨੇ ਪਹਿਲਾਂ 2021 ਚ ਉਹਨੇ ਜਦੋਂ ਸ਼ੁਰੂ ਕੀਤਾ ਕੰਮ, ਇਸ ਏਕਲਵਿਆ ਗੌੜ ਨੇ, ਇਸ ਨੇ ਇੱਕ ਕੈਫੇ ਦੇ ਵਿੱਚ ਜਾ ਵੜੇ ਜਿੱਥੇ ਕਮੇਡੀਅਨ ਮੁਨੱਵਰ ਫਾਰੂਕੀ ਆਪਣੀ ਜਿਹੜੀ ਕਮੇਡੀ ਹੈ ਉਹ ਕਰਦਾ ਸੀ ਤੇ ਉਹਦੇ ਨਾਲ ਹੋਰ ਪਰਫਾਰਮਰ ਵੀ ਸੀ, ਤੇ ਉਹਨਾਂ ਨੂੰ ਜਾ ਕੇ ਤਾੜਿਆ ਕਰਿਆ ਤੇ ਉਹਨਾਂ ਦੇ ਖਿਲਾਫ FIR ਦਰਜ ਕਰਾਤੀ ਪੁਲਿਸ ਦੇ ਵਿੱਚ ਵੀ ਇਹ ਸਾਡੇ ਹਿੰਦੂ ਦੇਵੀ ਦੇਵਤਿਆਂ ਦਾ ਮਖੌਲ ਉਡਾਉਂਦੇ ਆ। ਤੇ ਇਹ ਉਸ ਤੋਂ ਬਾਅਦ ਉਹਨੂੰ ਉੱਥੇ ਜਾਣ ਨਹੀਂ ਦਿੱਤਾ। ਤੇ ਬਹੁਤ ਸਾਰੇ ਜਿਹੜੇ ਕਮੇਡੀਅਨ, ਇਹ ਤਾਂ ਚਲੋ ਮੁਸਲਿਮ ਕਮੇਡੀਅਨ ਹੈ, ਵੈਸੇ ਤਾਂ ਕਿਸੇ ਦੇ ਖਿਲਾਫ ਵੀ ਕਿਉਂ ਹੋਵੇ, ਜਿਹੜੇ ਦੂਸਰੇ ਹੈਗੇ ਆ ਕੁਨਾਲ ਕਾਮਰਾ ਵਰਗੇ, ਉਹਨਾਂ ਦੇ ਜਾ ਕੇ ਭੰਨ ਤੋੜ ਹੀ ਕਰਤੀ ਸੀ ਜਿੱਥੇ ਉਹਨਾਂ ਦਾ ਸਮਾਨ ਉਹ ਹੋਣਾ ਸੀਗਾ ਸਾਰਾ ਉੱਥੇ ਬੰਬੇ ਦੇ ਵਿੱਚ। ਸੋ ਇਸ ਕਰਕੇ ਇਹ ਇੱਕ ਜਿਹੜੀ ਨਫ਼ਰਤੀ ਭੀੜ ਤਿਆਰ ਕੀਤੀ ਹੈ ਲੰਬੇ ਸਮੇਂ ਤੋਂ ਤੇ ਜਿਹੜੀ ਅਜੇ ਜਾਰੀ ਹੈ, ਜਿਹਦੇ ਤੇ ਕੋਈ ਰੋਕ ਰੁਕਾਵਟ ਨਾ ਸਰਕਾਰਾਂ ਲਾ ਰਹੀਆਂ ਨੇ, ਨਾ ਅਦਾਲਤਾਂ ਉਸ ਤਰ੍ਹਾਂ ਨਾਲ ਉਹਨੂੰ ਸਜ਼ਾ ਦੇ ਰਹੀਆਂ ਨੇ, ਉਸ ਦਾ ਇੱਕ ਚਿਣਗ ਮਾਤਰ ਇੱਕ ਨਿਸ਼ਾਨੀ ਹੈ ਚੀਫ਼ ਜਸਟਿਸ ਸਾਹਿਬ ਦੇ ਉੱਤੇ ਜਿਹੜਾ ਹੈ ਮਤਲਬ ਹਮਲਾ ਜਿਹੜਾ ਹੋਇਆ ਇਹ ਇੱਕ ਕਿਸਮ ਦਾ। ਤੇ ਹਮੇਸ਼ਾ ਹਰ ਥਾਂ ਦੇ ਉੱਤੇ ਇਹੀ ਹੈ ਵੀ ਇਹ ਕਿਉਂ, ਉਹਨੂੰ ਪੁੱਛਿਆ ਗਿਆ ਵੀ ਕਿਉਂ ਤੁਸੀਂ ਮੁਸਲਮਾਨਾਂ ਨੂੰ ਇਹ ਕਿਹਾ ਵੀ ਇੱਥੋਂ ਛੱਡ ਦਿਓ? ਕਹਿੰਦੇ ਇਹ ਔਰਤਾਂ ਨੂੰ ਤੰਗ ਪਰੇਸ਼ਾਨ ਕਰਦੇ ਆ। 100 ਸਾਲਾਂ ਤੋਂ ਉਹਨਾਂ ਨੇ ਔਰਤਾਂ ਨੂੰ ਤੰਗ ਪਰੇਸ਼ਾਨ ਨਹੀਂ ਕੀਤਾ।
ਤੰਗ ਪਰੇਸ਼ਾਨ ਕੋਈ ਵੀ ਜੇ ਕਿਤੇ ਕੋਈ ਕਰਦਾ, ਕੋਈ ਵੀ ਹੋਵੇ, ਉਹਦੇ ਤੇ ਵਿਅਕਤੀ ਦੇ ਉੱਤੇ ਹੋ ਜਾਵੇ। ਇਹ ਸਾਡੇ ਵੀ ਇੱਥੇ ਪੰਜਾਬ ਦੇ ਵਿੱਚ ਵੀ ਬਈ ਇਹ ਜਿਹੜੇ ਹੈ ਨਾ, ਉਹ ਸਾਡੀਆਂ ਔਰਤਾਂ ਦੇ ਉੱਤੇ ਮਾੜੀ ਅੱਖ ਰੱਖਦੇ ਹੈ। ਯਾਨੀ ਜਦੋਂ ਨਫ਼ਰਤਾਂ ਫੈਲਾਉਣੀਆਂ ਹੁੰਦੀਆਂ ਨੇ ਤਾਂ ਨਫ਼ਰਤੀ, ਚਾਹੇ ਉਹਨਾਂ ਨੇ ਪੱਗ ਬੰਨ੍ਹੀ ਹੋਈ ਹੈ, ਚਾਹੇ ਉਹਨਾਂ ਨੇ ਕੋਈ ਦੂਜਾ ਭਗਵਾਂ ਬਾਣਾ ਪਾਇਆ ਹੋਇਆ, ਨਫ਼ਰਤੀ ਨਫ਼ਰਤੀ ਨੇ। ਇਹ ਜਿਹੜੀ ਵਿਚਾਰ ਹੈ ਨਫ਼ਰਤ ਵਾਲੀ, ਜਦੋਂ ਕਮਿਊਨਿਟੀ ਨੂੰ ਤੁਸੀਂ ਨਫ਼ਰਤ ਕਰਨੀ ਸ਼ੁਰੂ ਕਰਦੇ ਹੋ ਤਾਂ ਉਹਦੇ ਚੋਂ ਇਹ ਪ੍ਰੋਬਲਮਾਂ ਆਉਂਦੀਆਂ ਨੇ। ਇਸ ਕਰਕੇ ਜਿਹੜਾ ਹੈ ਅਸੀਂ ਸਮਝਦੇ ਹਾਂ ਵੀ ਇਹਦੀ ਨਿੰਦਿਆ ਤਾਂ ਕਰਦੇ ਹੀ ਕਰਦੇ ਹਾਂ, ਤੇ ਇਹ ਚਾਹੇ ਉਹਨੂੰ ਸੁਪਰੀਮ ਕੋਰਟ ਬਾਰ ਐਸੋਸੀਏਸ਼ਨ ਨੇ ਨਿੰਦਿਆ ਵੀ ਕੀਤੀ ਹੈ ਤੇ ਉਹਨੂੰ ਸਸਪੈਂਡ ਕਰ ਦਿੱਤਾ, ਉਹਦੀ ਜਿਹੜੀ ਮੈਂਬਰਸ਼ਿਪ ਹੈਗੀ ਹੈ ਉਹਦੇ ਵਿੱਚ। Supreme Court Advocates on Record Association ਹੈ ਜਿਹੜੀ, ਉਹਨੇ ਵੀ ਰੈਜ਼ੋਲੂਸ਼ਨ ਪਾ ਕੇ ਇਹਦੀ ਨਿੰਦਿਆ ਕੀਤੀ ਹੈ। ਤੇ ਉੱਘੀ ਵਕੀਲ ਹੈ ਜਿਹੜੀ, ਉਸ ਨੇ ਇਹਦਾ ਜਿਹੜਾ ਹੈ ਇਹ ਕਿਹਾ ਵੀ ਇਹਦੀ ਪੂਰੀ ਇਨਕੁਆਇਰੀ ਕਰਨੀ ਚਾਹੀਦੀ ਹੈ ਤੇ ਇਹਦੇ ਤੇ ਪਾਬੰਦੀ ਲੱਗਣੀ ਚਾਹੀਦੀ ਹੈ ਅਜਿਹੇ ਬੰਦਿਆਂ ਦੇ ਉੱਤੇ। ਤੇ ਅਸੀਂ ਸਮਝਦੇ ਹਾਂ ਵੀ ਇਹ ਨਫ਼ਰਤ ਬੰਦ ਹੋਣੀ ਚਾਹੀਦੀ ਹੈ। ਦੂਸਰਾ ਜਿਹੜੀ ਗੱਲ ਹੈ, ਕੱਲ੍ਹ ਇਲੈਕਸ਼ਨ ਕਮਿਸ਼ਨ ਨੇ ਬਿਹਾਰ ਦੀਆਂ ਚੋਣਾਂ ਦਾ ਐਲਾਨ ਕਰਤਾ। ਉਹਦੇ ਨਾਲ ਅੱਠ ਜਿਹੜੇ ਅਸੈਂਬਲੀ ਹਲਕੇ ਅੱਡ ਅੱਡ ਸੂਬਿਆਂ ਦੇ, ਉਹਨਾਂ ਦੀਆਂ ਉਪ ਚੋਣਾਂ ਦਾ ਐਲਾਨ ਵੀ ਕਰ ਦਿੱਤਾ। ਪਹਿਲੀ ਗੱਲ ਤਾਂ ਅਸੀਂ ਅੱਜ, ਕਿਉਂਕਿ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ SIR ਦੇ ਉੱਤੇ ਸੁਣਵਾਈ ਹੋਣੀ ਸੀ, ਬੜੀ ਸ਼ੈਤਾਨੀ ਕੀਤੀ ਹੈ ਇਲੈਕਸ਼ਨ ਕਮਿਸ਼ਨ ਨੇ। ਅੱਜ ਦੀ ਤਰੀਕ ਉਡੀਕੀ ਜਾ ਸਕਦੀ ਸੀ, ਪਰ ਨਹੀਂ, ਕੱਲ੍ਹ ਕਰ ਦਿੱਤਾ, ਕਿਉਂਕਿ ਸੰਵਿਧਾਨ ਦੇ ਮੁਤਾਬਕ ਜਦੋਂ ਕੋਈ ਚੋਣ ਪ੍ਰਕਿਰਿਆ ਸ਼ੁਰੂ ਹੋ ਜਾਵੇ ਤਾਂ ਉਹਦੇ ਉੱਤੇ ਕੋਈ ਸੁਣਵਾਈ, ਕੋਈ ਚਾਰਾਜੋਈ ਨਹੀਂ ਹੋ ਸਕਦੀ, ਕਿਉਂਕਿ SIR ਹੀ ਸੰਵਿਧਾਨ ਦੇ ਵਿਰੁੱਧ ਹੈ, ਕਿਉਂਕਿ ਚੋਣ ਕਮਿਸ਼ਨ ਕੋਲ ਸਿਟੀਜ਼ਨਸ਼ਿਪ ਨੂੰ ਵੈਰੀਫਾਈ ਕਰਨ ਦਾ ਕੋਈ ਅਧਿਕਾਰ ਹੀ ਨਹੀਂ ਬਣਦਾ। ਉਹ ਰੱਦ ਹੋਣੀ ਚਾਹੀਦੀ ਸੀ SIR ਸਮੁੱਚੇ ਤੌਰ ਤੇ। ਉਸ ਨੂੰ ਬਚਾਉਣ ਦੇ ਲਈ ਕੱਲ੍ਹ ਇਹ ਚੋਣਾਂ ਦਾ ਐਲਾਨ ਕਰਤਾ। ਇੱਕ ਤਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਚੋਣ ਕਮਿਸ਼ਨ ਬਾਰੇ। ਦੂਜਾ ਪੰਜਾਬ ਬਾਰੇ, ਪੰਜਾਬ ਦੀ ਤਰਨਤਾਰਨ ਦੀ ਚੋਣ ਹੈ ਜਿਹੜੀ, ਬਾਕੀ ਹੋਰ ਸੂਬਿਆਂ ਦੀਆਂ ਜਿਹੜੀਆਂ ਉਪ ਚੋਣਾਂ ਨੇ ਉਹ 11 ਨਵੰਬਰ ਨੂੰ ਹੋਣੀਆਂ ਨੇ। ਤੇ ਇੱਥੇ ਇੱਕ ਖਡੂਰ ਸਾਹਿਬ ਹਲਕੇ ਦਾ ਵੀ MLA Manjinder Singh Lalpura. Manjinder Singh Lalpura ਦੇ ਉੱਤੇ ਬਹੁਤ ਸੰਗੀਨ ਇਲਜ਼ਾਮ ਲੱਗੇ ਹੋਏ ਸੀ ਜਦੋਂ ਉਹਨੂੰ MLA ਦਾ ਕੈਂਡੀਡੇਟ ਬਣਾਇਆ। ਉਹ MLA ਬਣ ਗਿਆ ਤੇ ਉਹਦੇ ਤੇ ਉਹਨੂੰ ਸਜ਼ਾ ਹੋ ਗਈ, ਉਹ ਜੇਲ੍ਹ 'ਚ ਬੈਠਾ ਹੈ। ਤੇ ਚਾਹੀਦਾ ਤਾਂ ਇਹ ਹੈ ਕਾਨੂੰਨ ਮੁਤਾਬਕ ਵੀ ਸਪੀਕਰ ਸਾਹਿਬ ਉਹਦੀ ਜਿਹੜੀ ਮੈਂਬਰੀ ਆ ਉਹਨੂੰ ਖਾਰਜ ਕਰ ਦਿੰਦੇ, ਪਰ ਉਹਨੂੰ ਖਾਰਜ ਨਹੀਂ ਕੀਤਾ। ਅਸੀਂ ਦੇਖਿਆ ਰਾਹੁਲ ਗਾਂਧੀ ਨੂੰ ਇੱਕ ਅਜਿਹੇ ਕੇਸ 'ਚ ਸਜ਼ਾ ਹੋਈ ਜਿਹਨੂੰ ਹੱਤਕ ਦਾ ਕਹਿੰਦੇ ਆ, ਕੰਟੈਂਪਟ ਕਹਿੰਦੇ ਆ, ਉਸ ਦੇ ਵਿੱਚ ਵੀ ਸਾਡੀ ਇਹਨੇ ਤੋਹੀਨ ਕੀਤੀ ਹੈ, ਉਸ ਦੇ ਵਿੱਚ ਉਹਨੂੰ ਸਜ਼ਾ ਹੋਈ 2 ਸਾਲ ਦੀ।
ਤੇ ਉਹਦੇ ਨਾਲ ਦੀ ਨਾਲ ਉਹਦੀ ਮੈਂਬਰੀ ਗਈ। ਇੱਥੇ ਸਜ਼ਾ ਹੈਗੀ ਹੈ ਕਿਸੇ ਔਰਤ ਨਾਲ ਦੁਰਵਿਹਾਰ ਕਰਨ ਦੀ, ਉਹ ਵੀ ਦਲਿਤ ਔਰਤ ਨਾਲ, ਐਡਾ ਸੰਗੀਨ ਇਲਜ਼ਾਮ ਹੈ, ਤੇ ਉਹ ਬੰਦਾ ਤਾਂ ਇੱਕਦਮ ਹੀ ਡਿਸਮਿਸ ਹੋਣਾ ਚਾਹੀਦਾ ਸੀ। ਤੇ ਉਹ ਜੇਲ੍ਹ 'ਚ ਬੈਠਾ ਵੀ ਐਮਐਲਏ ਦੇ ਸਾਰੇ ਭੱਤੇ ਤੇ ਸਾਰਾ ਕੁਝ ਲੈ ਰਿਹਾ ਹੋਊਗਾ, ਤਨਖਾਹ ਵੀ ਲੈ ਰਿਹਾ, ਤੇ ਸਪੀਕਰ ਸਾਹਿਬ ਸੁੱਤੇ ਪਏ ਹੈ। ਤੇ ਨਾਲ ਦੂਜੀ ਗੱਲ ਵੀ ਜਦੋਂ ਕੱਲ ਹਾਈ ਕੋਰਟ ਦਾ ਵੀ ਹਿਸਾਬ ਕਿਤਾਬ ਕੀ ਹੈ ਵੀ ਹਾਈ ਕੋਰਟ ਨੇ ਨਾ ਤਾਂ ਉਹਦੀ ਪਟੀਸ਼ਨ ਹੈ ਜਿਹੜੀ ਉਹਨੂੰ ਰੱਦ ਕੀਤਾ ਤੇ ਨਾ ਉਹਨੂੰ ਸਵੀਕਾਰ ਕੀਤਾ, ਨਾ ਉਹਨੂੰ ਕੋਈ ਰਾਹਤ ਦਿੱਤੀ, ਤੇ ਉਸ ਨੂੰ ਤੁਰੰਤ ਤੌਰ ਤੇ ਡਿਸਮਿਸ ਕੀਤਾ ਜਾਣਾ ਚਾਹੀਦਾ ਸੀ ਤੇ ਜਿਹੜੀ ਚੋਣ ਦੁਬਾਰਾ ਫੇਰ ਸਾਡੇ ਪੰਜਾਬ ਤੇ ਠੋਸੀ ਜਾਣੀ ਹੈ, ਉਹਦੇ ਤੋਂ ਬਚਿਆ ਜਾਣਾ ਚਾਹੀਦਾ ਸੀ। ਲਾਸਟ ਗੱਲ, ਸੋਨਮ ਵਾਂਗਚੁਕ ਦੀ ਘਰ ਵਾਲੀ ਨੇ ਜਿਹੜਾ ਗੀਤਾਂਜਲੀ ਐਂਗਮੋ ਨੇ, ਮੈਡਮ ਨੇ ਰਿਟ ਪਾਈ ਹੋਈ ਸੀ, ਸੁਪਰੀਮ ਕੋਰਟ ਨੇ ਕੱਲ ਉਹਦੇ ਤੇ ਕੇਂਦਰ ਸਰਕਾਰ ਨੂੰ ਵਗੈਰਾ ਏਜੰਸੀਆਂ ਨੂੰ ਨੋਟਿਸ ਜਾਰੀ ਕਰ ਦਿੱਤਾ ਤੇ ਉਸ ਨੂੰ ਆਗਿਆ ਦੇਤੀ ਕਿ ਉਹ ਆਪਣੇ ਪਤੀ ਨੂੰ ਜੋਧਪੁਰ ਜੇਲ੍ਹ 'ਚ ਮਿਲ ਸਕਦੀ ਹੈ। ਹਾਲ ਦੀ ਘੜੀ ਇੰਨੀ ਗੱਲ, ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।